Sovereignty ਨਿਊਜ਼ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਫ਼ਤਰੀ ਵਾਲੇ ਤੋਂ ਧੂੜ ਨੂੰ ਜਾਣ ਵਾਲੀ ਸੜਕ ਦਾ ਹਾਲ। ਬਦ ਤੋਂ ਬੱਤਰ ਹੋਇਆ ਪਿਆ ਇਸ ਸੜਕ ਦਾ ਹਾਲ ਤੇ ਪਿੰਡ ਦੇ ਲੋਕ ਇਕੱਤਰ ਹੋਏ ਨੇ। ਪਿੰਡ ਦੇ ਲੋਕਾਂ ਦੀਆਂ ਸ਼ਿਕਾਇਤਾਂ ਨੇ ਜੋ ਇਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਥ੍ਰੀ ਵੀਲਰ ਹੈ ਜਿਹੜਾ ਸਵਾਰੀਆਂ ਲੈ ਕੇ ਆਂਦਾ ਪਾਤੜਾਂ ਤੋਂ। ਤੇ ਹਾਂਜੀ, ਇੱਥੋਂ ਦੀ ਅ, ਰਸਤੇ ਵਿੱਚ ਦੀ ਲੰਘਣਾ ਕਿੰਨਾ ਕੁ ਮੁਸ਼ਕਲ ਹੈ ਤੁਹਾਨੂੰ?
ਬਹੁਤ ਮੁਸ਼ਕਲ ਹੈ ਜੀ, ਟੋਏ ਖਾਂਚੇ ਜੀ, ਪਾਣੀ ਖੜ ਜਾਂਦਾ ਜੀ, ਐਡੇ ਐਡੇ ਟੋਏ ਨੇ ਜੀ, ਸਵਾਰੀਆਂ ਕਈ ਵਾਰੀ ਤਾਂ ਜੀ ਗੱਡੀ ਟੇਢੀ ਹੋ ਜਾਂਦੀਆਂ ਨੇ ਜੀ।
ਅੱਛਾ ਜੀ।
ਹਾਂਜੀ, ਬਹੁਤ ਬਦੀਨਗਿਰੀ ਹੈ ਸਰ। ਵੀ ਸਾਡੀ ਮੰਗ ਇਹੀ ਹੈ ਸਰਕਾਰ ਲਵੋ ਜੀ ਵੀ ਇਹ ਰੋਡ ਬਣਨਾ ਚਾਹੀਦਾ।
ਹਾਂਜੀ। ਕਿੱਥੋਂ ਲੈ ਕੇ ਆਉਂਦੇ ਹੋ ਸਵਾਰੀਆਂ ਤੁਸੀਂ?
ਅਸੀਂ ਪਾਤੜਾਂ ਤੋਂ ਲੈ ਕੇ ਆਉਂਦੇ ਹਾਂ ਸਰ।
ਪਿੰਡ ਕਿਹੜਾ ਤੁਹਾਡਾ?
ਪਿੰਡ ਨਿਆਲ ਹੈ ਜੀ ਸਰ।
ਅੱਛਾ, ਤੁਸੀਂ ਇੱਧਰ ਕਿੱਧਰ ਆਏ ਸੀ? ਸਵਾਰੀ ਛੱਡਣ ਆਏ ਸੀ?
ਸਵਾਰੀਆਂ ਛੱਡਣ ਆਏ ਤੇ ਸਰ, ਇੱਧਰ ਧੂੜ ਬਰਿਆ ਸੀ।
ਅੱਛਾ ਜੀ।
ਹਾਂ, ਇਹੀ ਰਸਤਾ ਜੀ, ਇਹੀ ਖਰਾਬ ਹੈ ਜੀ।
ਅੱਛਾ, ਇਹ ਟੂ ਵੀਲਰ ਵੀ ਲੰਘ ਜਾਂਦਾ, ਫੋਰ ਵੀਲਰ ਵੀ ਵੀਲਰ ਵੀ ਲੰਘ ਜਾਂਦਾ ਹੈ ਔਖਾ ਸੌਖਾ, ਪਰ ਥ੍ਰੀ ਵੀਲਰ ਨੂੰ ਹਾਂਜੀ ਹਾਂਜੀ।
ਹਾਂਜੀ, ਪਰ ਹਾਂਜੀ ਹਾਂ, ਬਾਕੀ ਇਹ ਬਹੁਤ ਔਖਾ ਜੀ, ਇਹ ਟੋਏ ਬਹੁਤ ਖਾਂਚੇ ਜੀ ਨੇ ਜੀ।
ਅੱਛਾ ਜੀ।
ਬਹੁਤ ਚਿਰ ਹੋ ਗਿਆ ਜੀ ਇਹਨੂੰ ਰੋਡ ਨੂੰ ਜੀ।
ਅੱਛਾ ਜੀ।
ਕੋਈ ਇਹਦੀ ਮੰਗ ਨਹੀਂ ਜੀ, ਕੋਈ ਇਹਨੂੰ ਕੋਈ ਸੁਣਾਈ ਨਹੀਂ ਜੀ।
ਹਾਂਜੀ।
ਤੇ ਸਰਕਾਰ ਜੀ ਮਤਲਬ ਵਧੀਆ ਜੀ, ਧੰਨਵਾਦ ਸਰਕਾਰ ਦੇ ਜੀ, ਬਣਾ ਦੇ ਜੀ। ਸਾਡੀ ਮੰਗ ਇਹੀ ਹੈ ਜੀ, ਹੱਥ ਬੰਨ੍ਹ ਕੇ ਹੈ ਸਰ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ, ਓਕੇ। ਦੇਖ ਸਕਦੇ ਹੋ ਤੁਸੀਂ, ਇਹ ਥ੍ਰੀ ਵੀਲਰ ਹੈ ਜਿਹੜਾ, ਇਹ ਲੰਘਾਉਣਾ ਬੜੀ ਮੁਸ਼ਕਲ ਹੈ। ਇਹ ਵੀਰ ਸਕੂਟਰੀ ਵਾਲਾ ਆ ਰਿਹਾ, ਦੇਖੋ ਇੱਕ ਸਾਈਡ ਤੋਂ ਦੀ ਰਿਸਕ ਲੈ ਕੇ ਲੰਘਾ ਰਿਹਾ, ਇੱਕ ਸਾਈਡ ਤੋਂ ਦੀ ਰਿਸਕ ਲੈ ਕੇ ਲੰਘਾ ਰਿਹਾ।
ਲੰਘ ਜੀ ਉਹੀ ਬਥੇਰਾ,
ਟਾਇਰ ਸਲਿੱਪ ਵੀ ਕਰਦੇ ਨੇ।
ਹੋਰ ਹੀ ਬਹੁਤ ਔਖਾ ਜੀ।
ਦੇਖੋ ਕਿੱਡੇ ਕਿੱਡੇ ਖੱਡੇ ਨੇ। ਹਾਂਜੀ, ਕੀ ਹਾਲਾਤ ਨੇ ਇਸ ਦੇ?
ਬਹੁਤ ਮਾੜੇ ਹਾਲਾਤ ਨੇ ਜੀ ਸੜਕ ਦਾ, ਇੰਨਾ ਕਿ ਇਹਨਾਂ ਨੇ ਬੁਰਾ ਹਾਲ ਕਰਤਾ ਇੱਥੋਂ ਕੁਛ ਤਾਂ।
ਇਹ ਦੇਖੋ, ਇੱਕ ਹੋਰ ਮੋਟਰਸਾਈਕਲ ਆ ਰਿਹਾ ਹੈ।
ਗੱਲ ਤਾਂ ਹੋਈ ਆ, ਜਵਾਕ ਹੀ ਡਿੱਗ ਗਿਆ, ਸੱਟ ਖਾ ਗਿਆ।
ਹਾਂਜੀ।
ਇੰਨਾ ਕੁ ਬੁਰਾ ਹਾਲ ਆ ਜੀ ਇਹ ਸਾਡੇ ਧੂੜ ਪਿੰਡ, ਤਹਿਸੀਲ ਪਾਤੜਾਂ ਦਾ ਪਿੰਡ ਹੈ। ਦਫ਼ਤਰੀ ਵਾਲਾ ਪਿੱਛੇ ਪਿੰਡ ਹੈਗਾ, ਦਫ਼ਤਰੀ ਵਾਲੇ ਤੋਂ ਇਹ ਧੂੜ ਪਿੰਡ ਆ।
ਹਲਕਾ ਜੀ?
ਹਲਕਾ ਸ਼ੁਤਰਾਣਾ ਜੀ। ਇਹ ਮੇਨ ਆਪਣਾ ਦਫ਼ਤਰੀ ਵਾਲੇ ਤੋਂ ਲੈ ਕੇ ਸਮਾਣੇ ਸੜਕ ਜਾਂਦੀ ਹੈ ਵਾਇਆ ਕਕਰਾਲਾ ਹੋ ਕੇ।
ਹਾਂਜੀ। ਅੱਛਾ ਜੀ।
ਇਹ ਸੜਕ ਦਾ ਇੰਨਾ ਕੁ ਬੁਰਾ ਹਾਲ ਹੈ, ਕੁਛ ਤਾਂ ਇੱਥੋਂ ਰਾਤ ਨੂੰ ਨਜਾਇਜ਼ ਮਾਈਨਿੰਗ ਹੁੰਦੀ ਆ ਜਿਹਦੇ ਤੇ ਲੋਕ ਬੋਲਣ ਨੂੰ ਤਿਆਰ ਨਹੀਂ ਹੈਗੇ।
ਅੱਛਾ ਜੀ।
ਕਿਤੇ ਨਾ ਕਿਤੇ ਮਾਈਨਿੰਗ ਵੀ ਇਹ ਕਾਰਨ ਹੈ ਕਿ ਜਿਹੜੀ ਸੜਕ ਹੈ ਟੁੱਟੀ ਆ। ਦੂਸਰੇ ਨੂੰ ਲੰਮਾ ਸਮਾਂ ਹੋ ਗਿਆ ਸੜਕ ਬਣੀ ਨਹੀਂ ਹੈਗੀ।
ਹੁਣ ਟਿੱਪਰ ਲੰਘਿਆ ਸੀ ਨਾ, ਓਵਰਲੋਡ ਸੀ ਟਿੱਪਰ, ਬਾਡੀ ਤੋਂ ਉੱਤੇ ਦੀ ਮਿੱਟੀ ਪਈ ਹੋਈ ਸੀ।
ਹਾਂ, ਟਿੱਪਰ ਲੱਗਿਆ ਸੀ, ਉਹ ਵੀ ਓਵਰਲੋਡ ਸੀ। ਬਾਕੀ ਬੁਰੇ ਹਾਲ ਨੇ ਸੜਕ ਦੇ।
ਹਾਂਜੀ।
ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਪਿੰਡ ਦਾ ਇੱਕ ਨੌਜਵਾਨ ਮੁੰਡਾ ਸੀਗਾ, ਉਹ ਆਪਣੇ ਪਰਿਵਾਰ ਨੂੰ ਲੈ ਕੇ ਆ ਰਿਹਾ ਸੀ ਤੇ ਪਰਲੀ ਸੜਕ ਆ ਜਿਹੜੀ ਧੂੜ ਤੋਂ ਘੱਗੇ ਨੂੰ ਜਾਂਦੀ ਹੈ, ਉਹ ਸੜਕ ਤੇ ਟੋਏ ਦੇ ਵਿੱਚ ਵੱਜਣ ਕਰਕੇ ਉਹ ਮੁੰਡੇ ਦੀ ਮੌਤ ਹੋ ਗਈ ਸੀ।
ਹਾਂਜੀ। ਅੱਛਾ ਜੀ।
ਮੋਟਰਸਾਈਕਲ ਤੋਂ ਡਿੱਗ ਗਿਆ, ਟੋਏ 'ਚ ਵੱਜਣ ਕਰਕੇ ਜਿਹਦੇ ਨਾਲ ਉਹਦੀ ਮੌਤ ਹੋ ਗਈ।
ਕਿੰਨੀ ਉਮਰ ਸੀ ਮੁੰਡੇ ਦੀ ਉਹਦੀ?
ਮੁੰਡੇ ਦੀ ਉਮਰ ਕੋਈ ਤੀਹ ਕੁ ਸਾਲ ਦੇ ਰਾਉਂਡਿੰਗ ਸੀ ਤੇ ਉਹਦਾ ਇੱਕ ਛੋਟਾ ਬੱਚਾ ਸੀ ਛੇ ਤੋਂ ਸੱਤ ਸਾਲ ਦਾ।
ਅੱਛਾ ਜੀ।
ਇੰਨਾ ਕੁ ਬੁਰਾ ਹਾਲ ਆ ਇੱਥੋਂ, ਤੁਸੀਂ ਆਹ ਦੇਖੋ ਵੀ ਮੋਟਰਸਾਈਕਲ ਵਾਲੇ ਪੂਰੇ ਪੂਰੀ ਸੜਕ ਤੋਂ ਲੰਘਦੇ ਨੇ, ਤਿਲਸ ਕੇ ਮੋਟਰਸਾਈਕਲ ਡਿੱਗ ਗਿਆ, ਕੌਣ ਜ਼ਿੰਮੇਵਾਰ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਸਾਡੇ ਪਿੰਡ ਧੂੜ ਦਾ ਸਰਕਾਰੀ ਸਕੂਲ ਅੱਠਵੀਂ ਤੱਕ ਹੈ, ਅੱਠਵੀਂ ਤੋਂ ਬਾਅਦ ਜਿਹੜੇ ਬੱਚੇ ਨੇ ਉਹ ਦਫ਼ਤਰੀ ਵਾਲੇ ਆਉਂਦੇ ਆ ਪੜ੍ਹਨ ਵਾਸਤੇ ਸਰਕਾਰੀ ਸਕੂਲ ਦੇ ਵਿੱਚ।
ਅੱਛਾ ਜੀ। ਇਹ ਦੇਖੋ ਹੁਣ ਬੱਚੇ ਦੇਖੋ, ਇਹ ਦੋ ਤਿੰਨ ਸਵਾਰੀਆਂ ਸੀ, ਦੋ ਸਵਾਰੀਆਂ ਤਾਰਨੀਆਂ ਪਈਆਂ ਵੀਰ ਨੂੰ ਤਾਂ ਇੱਥੋਂ ਦੀ ਲੰਘਿਆ।
ਜਿਹੜੇ ਬੱਚੇ ਪੜ੍ਹਨ ਆਉਂਦੇ ਆ ਇੱਥੋਂ ਦੀ,
ਇਹ ਤੁਸੀਂ ਦੇਖ ਸਕਦੇ ਹੋ।
ਬਹੁਤ ਬੁਰਾ ਹਾਲ ਆ ਬਾਈ ਜੀ।
ਅੱਛਾ ਅੱਛਾ ਜੀ। ਇਹ ਦੇਖੋ ਮਾਈਆਂ ਤੁਰੀਆਂ ਆ ਰਹੀਆਂ ਨੇ, ਇਹਨਾਂ ਨੂੰ ਮੋਟਰਸਾਈਕਲ ਤੋਂ ਉੱਤਰ ਕੇ ਘੱਟੋ ਘੱਟ ਅੱਧਾ ਕਿਲੋਮੀਟਰ ਬਾਟ ਹੈ ਜਿਹੜੀ ਤੁਰ ਕੇ ਕੱਢਣੀ ਪਊਗੀ, ਫਿਰ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹਨਗੀਆਂ।
ਕੀ ਕਰਾਂਗੇ ਬਾਈ, ਸਾੜੀ ਤਾਂ ਸੜਕ ਕੀ ਸੜਕ ਹੈ ਇਹ ਦੇਖ।
ਹਾਂਜੀ, ਦੇਖੋ ਮਾਈਆਂ ਵੀ ਬੋਲ ਰਹੀਆਂ ਨੇ ਕਿ ਬਹੁਤ ਬੁਰਾ ਹਾਲ ਹੈ ਸੜਕ ਦਾ।
ਇਹ ਸੜਕ ਦਾ ਇੰਨਾ ਕੁ ਬੁਰਾ ਹਾਲ ਆ ਵੀ ਇੱਥੇ ਨਿੱਤ ਕੋਈ ਨਾ ਕੋਈ ਹਾਦਸਾ ਹੁੰਦਾ ਤੇ ਜਿਹੜੇ ਛੋਟੇ ਬੱਚੇ ਸਵੇਰੇ ਸਕੂਲ ਜਾਂਦੇ ਨੇ ਅੱਠਵੀਂ ਦਸਵੀਂ ਦੇ, ਕੁੜੀਆਂ ਆਉਂਦੀਆਂ ਨੇ, ਕੁੜੀਆਂ ਦੇ ਪੈਰ ਤੱਕ ਲਿਬੜ ਜਾਂਦਾ, ਤੁਰ ਕੇ ਵਿੱਚੋਂ ਦੀ ਲੰਘਣਾ ਪੈਂਦਾ ਬੱਚਿਆਂ ਨੂੰ।
ਅੱਛਾ ਜੀ। ਪੈਦਲ ਤੁਰ ਕੇ ਜਾਂਦੀਆਂ ਨੇ
ਇੰਨਾ ਕੁ ਬੁਰਾ ਹਾਲ ਹੈ, ਕੱਪੜੇ ਖਰਾਬ ਹੋ ਜਾਂਦੇ ਨੇ ਨਾ ਬੱਚਿਆਂ ਦੇ, ਤੁਰ ਕੇ ਜਾਂਦੇ ਆ ਜੀ ਬੱਚੇ, ਕੋਈ ਪ੍ਰਬੰਧ ਨਹੀਂ ਹੈਗਾ ਤੇ ਇਸ ਚਿੱਕੜ ਦੇ ਵਿੱਚੋਂ ਜਾਂਦੇ ਆ।
ਬੱਚੇ, ਤੁਰ ਕੇ ਜਾਂਦੇ ਨੇ ਇੱਥੋਂ?
ਦਿਨੋਂ ਦਿਨ ਇਹ ਚਿੱਕੜ, ਜਿੱਦਣ ਮੀਂਹ ਪੈ ਗਿਆ ਉਦਣ ਇਸ ਤੋਂ ਉੱਤੇ ਹੋਰ ਚਿੱਕੜ ਵੱਧ ਜਾਂਦਾ। ਹੁਣ ਦੋ ਦਿਨ ਹੋ ਗਏ ਮੀਂਹ ਨਹੀਂ ਪਿਆ, ਉਹਦੇ ਕਰਕੇ ਜੇ ਚਿੱਕੜ ਘੱਟ ਹੈ, ਨਹੀਂ ਚਿੱਕੜ ਇਸ ਤੋਂ ਵੱਧ ਬਣ ਜਾਂਦਾ।
ਹਾਂਜੀ। ਨਹੀਂ, ਜਿਸ ਤਰ੍ਹਾਂ ਕਿ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਟਰਾਂਸਪੋਰਟ ਲਾਈ ਜਾਊਗੀ ਸਕੂਲਾਂ ਨੂੰ।
ਕੋਈ ਟਰਾਂਸਪੋਰਟ ਨਹੀਂ ਲੱਗੀ ਜੀ ਹਜੇ ਤੱਕ। ਬੱਚੇ ਅੱਜ ਵੀ ਉਸੇ ਤਰ੍ਹਾਂ ਪੈਦਲ ਜਾਂਦੇ ਨੇ, ਤੁਰ ਕੇ ਜਾਂਦੇ ਨੇ, ਇਸੇ ਸੜਕ ਤੋਂ ਹੀ ਲੰਘਦੇ ਨੇ ਬੱਚੇ ਪੈਦਲ ਤੇ ਬਹੁਤ ਬੁਰਾ ਹਾਲ ਹੈ ਜੀ ਇੱਥੇ, ਬੱਚਿਆਂ ਦਾ ਨੁਕਸਾਨ ਹੁੰਦਾ, ਪੜ੍ਹਾਈ ਨੁਕਸਾਨੀ ਜਾਂਦੀ ਹੈ ਬੱਚਿਆਂ ਦੀ।
ਅੱਛਾ ਜੀ। ਅੱਛਾ ਜੀ, ਬਹੁਤ ਬੁਰਾ ਹਾਲ ਹੈ ਜੀ।
ਮੀਂਹ ਦੇ ਵਿੱਚ ਤਾਂ ਲੰਘਣਾ ਇੱਥੋਂ ਬੁਰਾ ਹਾਲ ਹੋ ਜਾਂਦਾ, ਬਹੁਤ ਪਾਣੀ ਭਰ ਜਾਂਦਾ ਜੀ, ਗੋਡੇ ਗੋਡੇ ਪਾਣੀ ਹੋ ਜਾਂਦਾ ਜੀ ਇੱਥੋਂ, ਤੇ ਇੰਨਾ ਕੁ ਨੁਕਸਾਨ ਹੈ।
ਅੱਛਾ ਜੀ, ਕਾਫੀ ਪਾਣੀ ਭਰ ਜਾਂਦਾ। ਠੀਕ ਹੈ ਜੀ।
ਇਹਨੂੰ ਸਰਕਾਰਾਂ ਨੂੰ ਮੰਗ ਕਰਦੇ ਆ ਵੀ ਇਹਨੂੰ ਛੇਤੀ ਛੇਤੀ ਬਣਾਇਆ ਜਾਵੇ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਤੇ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਟਿਆਲਾ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਸਾਡੇ ਜਿਹੜੀ ਸੜਕ ਦੇ ਮਾੜੇ ਹਾਲਾਤ ਤੇ ਇਹਦੀ ਕਵਰੇਜ ਕਰਨ ਖਾਤਰ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਲੰਘ ਕੇ ਆਏ ਹੋ, ਦੇਖੀ ਹੈ, ਪੂਰੇ ਆਮ ਸਵਾਰੀਆਂ ਵੀ ਜਾਂਦੀਆਂ ਦੇਖੀਆਂ ਨੇ। ਇਹ ਸੜਕ ਦਾ ਕਿੰਨਾ ਮੰਦਾ ਹਾਲ ਹੋ ਰਿਹਾ। ਇਹ ਸੜਕ ਹੈ ਜਿਹੜੀ ਸਾਨੂੰ ਪਾਤੜਾਂ ਤੋਂ ਲੈ ਕੇ ਸਮਾਣੇ ਨੂੰ ਜੋੜਦੀ ਹੈ, ਲਿੰਕ ਰੋਡ। ਇਹ ਇਹ ਤਾਂ ਤਕਰੀਬਨ ਦੋ ਸਾਲ ਤੇ ਹੋ ਗਿਆ, ਦੋ ਹਾਂ ਖਰਾਬ ਹੋ ਰਹੀ ਹੈ ਜੀ।
ਕਦੋਂ ਤੋਂ ਹੈ ਜੀ ਇਸ ਤਰ੍ਹਾਂ?
ਜਦੋਂ ਮੀਂਹ ਪੈਂਦੇ ਨੇ ਉਰੇ ਤਾਂ ਨਰਕ ਬਣ ਜਾਂਦਾ ਜੀ। ਇੱਥੇ ਲੰਘਣਾ ਮ- ਬਹੁਤ ਮੁਸ਼ਕਲ ਹੈ। ਜਿਹੜੇ ਸਾਡੇ ਬੱਚੇ ਨਾ ਦਸ ਹਾਈ ਸਕੂਲ ਹੈ ਦਫ਼ਤਰੀ ਵਾਲੇ, ਇੱਥੇ ਗਰੀਬਾਂ ਦੇ ਬੱਚੇ, ਹੋਰ ਬੱਚੇ ਇੱਥੇ ਪੜ੍ਹਨ ਜਾਂਦੇ ਨੇ, ਉਹ ਵਿਚਾਰੇ ਤੁਰ ਕੇ ਵੀ ਨਹੀਂ ਜਾ ਸਕਦੇਗੇ। ਇੰਨਾ ਵੀ ਨਹੀਂ ਤੁਸੀਂ ਦੇਖਿਆ ਹੋਣਾ, ਸਾਈਡ ਤੇ ਵੀ ਕੋਈ ਰਸਤਾ ਨਹੀਂ। ਜਿਹੜੇ ਮੋਟਰਸਾਈਕਲਾਂ ਸਾਡੇ ਦੁਕਾਨਦਾਰ ਵੀਰ ਨੇ ਜਾਂ ਕੋਈ ਹੋਰ ਇੱਥੇ ਪਾਤੜਾਂ ਕੰਮ ਕਰਦੇ ਨੇ, ਮਿਸਤਰੀ ਜਾਂ ਹੋਰ ਰਾਤ ਬਰਾਤੇ ਆਉਂਦੇ ਨੇ, ਉਹਨਾਂ ਨੂੰ ਇਹਦੇ ਵਿੱਚ ਦੀ ਲੰਘਣਾ ਬਹੁਤ ਔਖ ਜ਼ਿਆਦਾ ਔਖਾ। ਇਹ ਟੋਇਆਂ ਦੇ ਨਾਲ ਲੋਕਾਂ ਦੀ ਜਾਨ ਦਾ ਖੌਅ ਬਣਿਆ ਹੋਇਆ।
ਆ ਮੌਕੇ ਤੇ ਟਿੱਪਰ ਆ ਰਿਹਾ ਬਿਨਾਂ ਨੰਬਰ ਤੋਂ,
ਹਾਂ, ਹੁਣ ਇਹ ਕੋਈ ਨਾ,
ਕੱਲ ਨੁਕਸਾਨ ਹੋਇਆ ਜੀ ਉਹਦਾ।
ਬਿਨਾਂ ਨੰਬਰ
ਹੁਣ ਇਹ ਆ ਘੱਗੇ ਤੋਂ ਸਾਡੇ ਪਿੰਡੋਂ ਸੜਕ ਆਉਂਦੀ ਹੈ, ਲਿੰਕ ਰੋਡ, ਉਹਦੀ ਨਾ ਵੈਸੇ ਪਹਿਲਾਂ ਤੇ ਬਹੁਤ ਚਿਰ ਹੋ ਗਿਆ ਇਹਨੂੰ ਬਣੀ ਨੂੰ।
ਇਹ ਟੁੱਟਣ ਦੀ ਵਜ੍ਹਾ ਕੀ, ਟਿੱਪਰ ਬਣੇ ਨੇ?
ਜਦੋਂ ਦੇ ਅਕਾਲੀ ਅਕਾਲੀ ਸਰਕਾਰ ਤੇ ਉਦੋਂ ਦੀ ਉਹਨਾਂ ਨੇ ਲੇਪਾ ਪੋਚੀ ਜੀ ਕਰਤੀ ਤੇ ਉਦੋਂ ਬਾਅਦ ਉਹਦੀ ਟੁੱਟ ਗਈ ਸੀ ਇਹ। ਉਦੋਂ ਬਾਅਦ ਇਹ ਆਪ ਸਰਕਾਰ ਆ ਗਈ, ਦੋ ਢਾਈ ਸਾਲ ਹੋ ਗਏ ਇੱਥੇ
ਨਹੀਂ, ਆਹ ਟਿੱਪਰ ਲੰਘ ਰਿਹਾ, ਇਹਦੇ ਬਾਰੇ ਕੀ ਕਹਿ ਕਹੋਗੇ ਤੁਸੀਂ?
ਟਿੱਪਰੇ ਸੜਕ ਤੇ ਜਾਂਦੇ ਨੇ, ਹੁਣ ਇਹ ਸੜਕ ਛੁੱਟੀ ਹੋਈ ਪਈ ਹੈ ਇਹ।
ਨਹੀਂ, ਟੁੱਟੀ ਆ ਤਾਂ ਰੋਕਦੇ ਕਿਉਂ ਨਹੀਂ?
ਇਹ ਨੰਬਰ ਪਲੇਟ ਨਹੀਂ ਹੈਗੀ ਇਹਦੇ ਕੋਲ, ਬਿਨਾਂ ਨੰਬਰ ਤੋਂ ਆਈ।
ਹੈ ਜੀ।
ਇਹ ਵੀ ਬਿਨਾਂ ਨੰਬਰ ਪਲੇਟ
ਰੋਕਦੇ ਕਿਉਂ ਨੇ ਇਹਨੂੰ?
ਇਹ
ਤੋਂ ਨੇ।
ਕਿਉਂਕਿ ਸਿੰਗਲ ਰੋਡ ਤੇ ਲਾਉ ਨਹੀਂ ਹੈਗਾ।
ਤੁਹਾਨੂੰ ਇੱਕ ਟਿੱਪਰ ਵਿਖਾਉਂਦੇ ਆ, ਦੇਖੋ ਇਸ ਟਿੱਪਰ ਦੇ ਨੰਬਰ ਨਹੀਂ ਲੱਗਿਆ ਹੋਇਆ।
ਦੋ ਤਿੰਨ ਵਾਰੀ ਦੋ ਤਿੰਨ ਵਾਰੀ ਹਟਾ ਵੀ ਦਿੱਤੇ ਜੀ, ਮਤਲਬ ਫਿਰ ਇਹ ਜ਼ਿਮੀਂਦਾਰ ਉੱਪਰ ਹੀ ਕਹਿ ਦਿੰਦੇ ਨੇ ਜੀ ਅਸੀਂ ਮਤਲਬ।
ਦੇਖੋ ਇਹ ਮੈਨਿੰਗ ਤੇ ਜੋ ਟਿੱਪਰ ਲੱਗੇ ਨੇ, ਇਹ ਇਹਦੇ ਨੰਬਰ ਪਲੇਟ ਨਹੀਂ ਲੱਗੀ ਹੋਈ ਮੂਹਰੇ, ਤੁਸੀਂ ਦੇਖ ਸਕਦੇ ਹੋ। ਇਹ ਟਿੱਪਰ ਸੜਕ ਟੁੱਟਣ ਦੀ ਵਜ੍ਹਾ ਇਹ ਟਿੱਪਰ ਵੀ ਨੇ ਜਿਹੜੇ ਓਵਰਲੋਡ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਉੱਤੇ ਮਿੱਟੀ ਹੈ ਜਿਹੜੀ ਬਾਡੀ ਤੋਂ ਉੱਤੇ ਤੱਕ ਪਾਈ ਹੋਈ ਹੈ ਤੇ ਨਾ ਇਸ ਦੇ ਅੱਗੇ ਪਲੇਟ ਹੈ ਤੇ ਨਾ ਇਸ ਦੇ ਪਿੱਛੇ ਨੰਬਰ ਨੇਮ ਨੰਬਰ ਪਲੇਟ ਲੱਗੀ ਹੋਈ ਹੈ।
ਨਹੀਂ, ਜੇਕਰ ਕੱਲ੍ਹ ਨੂੰ ਕੋਈ ਹਾਦਸਾ ਵਾਪਰਦਾ ਹੈ, ਤੁਸੀਂ ਇਹਨੂੰ ਕਿੱਦਾਂ ਫੜੋਗੇ?
ਇਹਨੂੰ ਤਾਂ ਮਤਲਬ ਇਹ ਠੇਕੇਦਾਰ ਨੂੰ ਫੜਿਆ ਜਾਊਗਾ ਜੀ ਫਿਰ, ਠੇਕੇਦਾਰ ਜਿਹੜਾ ਦਾ ਟਿੱਪਰਾਂ ਠੇਕੇਦਾਰ
ਠੇਕੇਦਾਰ ਮੰਨੂਗਾ ਮੇਰਾ ਟਿੱਪਰ? ਉਹਨਾਂ ਕਹਿੰਦਾ ਮੇਰੇ ਤਾਂ ਗੱਡੀ ਹੀ ਨਹੀਂ ਹੈਗੀ, ਨੰਬਰ ਦੱਸੋ ਕਿਹੜਾ।
ਗੱਡੀ ਨੰਬਰ ਸਾਰਾ ਕੁਝ ਇਹਨਾਂ ਕੋਲ ਹੁੰਦਾ ਜੀ, ਮੰਨਦੇ ਨੇ। ਪਹਿਲਾਂ ਹਟਾਏ ਨੇ ਜੀ, ਫਿਰ ਠੇਕੇਦਾਰ ਨੇ ਗੱਲ ਕਰਦੇ ਜੀ। ਪਹਿਲਾਂ ਪਹਿਲਾਂ ਸਾਡਾ ਉੱਥੇ ਸਿੰਗਲ ਰੋਡ ਤੇ ਸਾਡਾ ਖੇਤ ਆ ਜੀ, ਉਧਰ ਚੱਲਣ ਲੱਗੇ ਟਿੱਪਰ ਜੀ ਇੱਕ ਦਿਨ ਰਾਤ। ਅਸੀਂ ਰੋਕੇ ਨੇ ਜੀ ਆਪ ਚਾਰ ਜਣਿਆਂ ਨੇ ਜਾ ਕੇ, ਅਸੀਂ ਨੇ ਆਪ ਚਾਰ ਜਣਿਆਂ ਰੋਕੇ ਨੇ ਜੀ।
ਜੇ ਹੁਣ ਇੱਥੋਂ ਇੰਨੇ ਨੇ ਜੰਪ ਪੈ ਗਏ ਆ।
ਨਹੀਂ, ਇੱਧਰ ਠੇਕੇਦਾਰ ਕਿੰਨੇ ਕਿੰਨੇ ਮਸ਼ੀਨਾਂ ਲੱਗੀਆਂ ਹੋਈਆਂ ਜੀ?
ਇੱਧਰ ਮਸ਼ੀਨ ਦਾ ਮੈਂ ਕਿ ਦੋ ਦੋ ਜੀ ਮਸ਼ੀਨਾਂ ਹੋਣੀਆਂ ਜੀ।
ਦੋ ਮਸ਼ੀਨਾਂ ਲੱਗੀਆਂ ਹੋਈਆਂ ਨੇ, ਤਾਂ ਉਹ ਤਾਂ ਦੋ ਹੀ ਮੁੱਕਰ ਜਾਣਗੇ, ਉਹ ਕਹਿ ਦੂ ਉਹਦਾ ਟਿੱਪਰ ਹੈ, ਉਹ ਕਹਿ ਦੂ ਉਹਦਾ ਟਿੱਪਰ ਹੈ।
ਹਾਂਜੀ ਹਾਂਜੀ। ਨਹੀਂ ਜੀ, ਇਸ ਮਤਲਬ ਨਾ ਇਹ ਤਾਂ ਪਤਾ ਜੀ ਸਾਨੂੰ, ਜਿਹਦੀ ਜਿਹਨੇ ਠੇਕਾ ਦਵਾਇਆ ਸਾਡੇ ਪਿੰਡ ਦੇ ਵਿੱਚ ਬੰਦੇ ਜ਼ਿੰਮੇਦਾਰ ਨੇ ਜੀ, ਉਹਨਾਂ ਨੇ ਸਾਨੂੰ, ਅਸੀਂ ਉਹਨਾਂ ਨੂੰ ਫੜਾਂਗੇ ਜੀ ਫਿਰ ਜੇ ਕੱਲ ਨੂੰ ਕੋਈ ਹਾਦਸਾ ਵਾਪਰਦਾ।
ਨਹੀਂ, ਜਿਸ ਤਰ੍ਹਾਂ ਕਿ ਇਹ ਓਵਰਲੋਡ ਟਿੱਪਰ ਚੱਲ ਰਹੇ ਨੇ, ਸੜਕ ਟੁੱਟਣ ਦਾ ਕਾਰਨ ਵੀ ਇਹੀ ਹੋ ਸਕਦੇ ਨੇ। ਦੇਖੋ ਬਾਡੀ ਦੇ ਉੱਤੇ ਮਿੱਟੀ ਪਈ ਹੋਈ ਹੈ।
ਇਹ ਇਹ ਤੇ ਤਿੰਨ ਵਾਰ ਪਹਿਲਾਂ ਦੋ ਵਾਰੀ ਰੋੜਾ ਪੈ ਚੁੱਕਿਆ ਜੀ। ਦੋ ਵਾਰੀ ਰੋੜਾ ਪੈਣ ਦੇ ਕਾਰਨ ਜਦੋਂ ਠੇਕੇਦਾਰ ਦੇ ਵੀ ਹੱਥ ਖੜੇ ਹੋ ਗਏ ਜੀ, ਕਹਿੰਦਾ ਟਿੱਪਰ ਰੋਕੋ, ਮੈਂ ਫੇਰ ਸੜਕ ਬਣਾਉਂਗਾ ਜੀ।
ਹਾਂਜੀ ਹਾਂਜੀ।
ਇਹਨਾਂ ਨੇ ਫਿਰ ਦਫ਼ਤਰ ਦਾ ਟਿੱਪਰ ਰੋਕੇ, ਸਾਡੇ ਪਿੰਡ ਨੇ ਰੋਕੇ ਜੀ ਫੇਰ।
ਮੇਨ ਮੁੱਦਾ ਤਾਂ ਫਿਰ ਇਹ ਟਿੱਪਰੇ ਨੇ ਨਾ ਨਜਾਇਜ਼।
ਨਹੀਂ, ਮੇਨ ਨਹੀਂ ਹੈਗਾ, ਸੜਕ ਤੋਂ ਬਣੀ ਤਾਂ ਇਹਨੂੰ ਬਹੁਤ ਚਿਰ ਹੋ ਗਿਆ।
ਹਾਂਜੀ।
ਜਦੋਂ ਅਕਾਲੀ ਸਰਕਾਰ ਤੇ ਉਦੋਂ ਇਹ ਸੜਕ ਤੇ ਲੇਪਾ ਪੋਚੀ ਜੋ ਕਰੀ ਗਈ ਸੀ।
ਅੱਛਾ ਜੀ। ਉਦੋਂ ਬ- ਅੱਛਾ, ਉਦੋਂ ਬਣੀ ਸੀ ਜੀ।
ਹਾਂ, ਲੇਪਾ ਪੋਚੀ ਕਰਨ ਤੋਂ ਬਾਅਦ ਉਹਦੀ
ਬਣੀ ਵੀ ਨਹੀਂ, ਰੋੜਾ ਪਿਆ ਜੀ।
ਅੱਛਾ, ਰੋੜਾ ਪਿਆ ਸੀ।
ਬਾਅਦ ਚ ਟੁੱਟ ਗਈ ਸੀ ਇਹ।
ਅੱਛਾ ਜੀ।
ਰੋੜਾ ਪਿਆ, ਉਸ ਤੋਂ ਬਾਅਦ ਮਿੱਟੀ ਪਾ ਕੇ ਕੰਮ ਚੱਲਿਆ।
ਟੁੱਟਣ ਕਰਕੇ ਇੱਕ ਜਣਾ ਬੋਲੇ ਜਾ, ਤੂੰ ਹੀ ਬੋਲ ਪਰ ਨਹੀਂ ਫਿਰ ਮੈਂ ਹੈ।
ਹਾਂਜੀ ਪ੍ਰਧਾਨ ਜੀ, ਤੁਸੀਂ ਬੋਲੋ।
ਹਾਂ ਹਾਂ, ਇਹ ਉਦੋਂ ਬਾਅਦ ਦੋ ਸਾਲ ਹੋ ਗਏ ਲਗਾਤਾਰ। ਉਦੋਂ ਬਾਅਦ ਆਪ ਸਰਕਾਰ ਆ ਗਈ, ਇਹਨਾਂ ਅੱਗੇ ਵੀ ਰੱਖ ਲਈ। ਸਾਡੇ ਇੱਥੋਂ ਵਰਕਰ ਨੇ ਜਿਹੜੇ ਉਹ ਦਫ਼ਤਰ 'ਚ ਵੀ ਜਾਂਦੇ ਨੇ, ਰੋਜ਼ਾਨਾ ਆਉਂਦੇ ਨੇ।
ਹਾਂਜੀ
ਐਮਐਲਏ ਸਾਹਿਬ ਵੀ ਕਈ ਵਾਰੀ ਇੱਥੇ ਆ ਗਏ, ਉਹ ਵੀ ਦੇਖ ਗਏ ਖੁਦ।
ਹਾਂਜੀ ਹਾਂਜੀ
ਪਤਾ ਨਹੀਂ ਕਿਉਂ ਨਹੀਂ ਹੈਗੇ ਸਰ ਲੈਂਦੇ ਹੈਗੇ ਲੋਕਾਂ ਦੀ। ਦੇਖੋ, ਇੰਨੀਆਂ ਵੱਡੀਆਂ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਹੈ।
ਹਾਂਜੀ ਹਾਂਜੀ।
ਲੋਕਾਂ ਨੂੰ ਕੀ ਦੇਣਾ ਹੁੰਦਾ? ਚੰਗੀਆਂ ਸੜਕਾਂ, ਚੰਗਾ ਪਾਣੀ, ਚੰਗਾ ਸਾਫ ਸੁਥਰਾ। ਇਹ ਦੋ ਮੰਡੀਆਂ ਨੂੰ ਜੋੜਦਾ, ਇੱਕ ਭਰਿਆਸ ਮੰਡੀ ਹੈ, ਇੱਕ ਇਹ ਹੈ।
ਹਾਂਜੀ। ਹਾਂਜੀ
ਅਸੀਂ ਦੇਖੋ ਫਸਲ ਦਾ ਕਿੰਨਾ ਪੈਸਾ ਟੈਕਸ ਦਾ ਮਾਰਕੀਟ ਕਮੇਟੀਆਂ ਨੂੰ ਜਾਂਦਾ, ਉਹਦੇ ਵਿੱਚੋਂ ਜਿਹੜੀਆਂ ਸੜਕਾਂ ਬਣਾਉਣੀਆਂ ਹੁੰਦੀਆਂ ਨੇ, ਲੋਕਾਂ ਨੂੰ ਸ਼ੈੱਡ ਬਣਾ ਕੇ ਦੇਣੇ ਹੁੰਦੇ ਨੇ, ਪਾਣੀ ਦਾ ਪ੍ਰਬੰਧ ਕਰਨਾ ਹੁੰਦਾ।
ਹਾਂਜੀ ਹਾਂਜੀ
ਪਰ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਪਤਾ ਨਹੀਂ ਕੁੰਭ ਦੀ ਨੀਂਦ ਸੁੱਤਾ ਹੋਇਆ, ਕਿਉਂ ਨਹੀਂ ਲੋਕਾਂ ਦੀ ਸਾਰ ਲੈਂਦੇ ਹੈਗੇ। ਇਹ ਦੇਖਿਆ ਕਦੇ ਕਦੇ ਵੱਡੇ ਵੱਡੇ ਟੋਏ ਪਏ ਹੋਏ ਨੇ।
ਹਾਂਜੀ ਹਾਂਜੀ।
ਇਹਦੇ ਵਿੱਚ ਇੱਕ ਸਾਡਾ ਹਾਦਸਾ ਘੱਗੇ ਤੋਂ ਵੀ ਉਹ ਸੜਕ ਵੀ ਟੁੱਟੀ ਪਈ ਆ, ਟੋਏ ਹੋ ਗਏ।
ਅੱਛਾ ਜੀ।
ਅੱਜੇ ਉਹ ਨੌਜਵਾਨ ਮੁੰਡੇ ਦੇ ਅੱਜ ਇਹ ਭੋਗ ਸੀ, ਇਹ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ ਉਹ 'ਚ ਟੋਏ ਦੇ ਵਿੱਚ ਵੱਜਣ ਕਾਰਨ ਸੜਕ ਦੇ ਵਿੱਚ, ਹਾਂ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਨਾਲ ਹੋਈ ਹੈ ਜੀ? ਅੱਛਾ, ਐਕਸੀਡੈਂਟ ਹੋ ਗਿਆ ਜੀ ਉਹ ਵੀ। ਹਾਂਜੀ ਹਾਂਜੀ
ਡਿੱਗਣ ਸਾਰ ਆਪਦੇ ਬੱਚਿਆਂ ਨੂੰ ਲੈਣ ਗਿਆ ਸੀ ਘੱਗੇ ਤੋਂ, ਉਹ ਆਉਂਦਾ ਹੋਇਆ ਡਿੱਗ ਗਿਆ।
ਹਾਂਜੀ ਹਾਂਜੀ ਹਾਂਜੀ
ਉਹ ਤੁਰਤ ਪੈਰ ਡਿੱਗਣ ਸਾਰ ਉਹਦਾ ਮੱਥਾ ਵੱਜਿਆ ਸੜਕ ਦੇ ਨਾਲ ਜਾ ਕੇ, ਤੁਰਤ ਪੈਰ ਉਹਦੀ ਮੌਤ ਹੋ ਗਈ। ਇਸ ਲਈ ਬਹੁਤ ਵੱਡੀ ਇਹ ਦੁਖਦਾਈ ਘਟਨਾ ਸਾਡੇ ਪਿੰਡ ਵਾਸਤੇ।
ਹਾਂਜੀ ਹਾਂਜੀ ਹਾਂਜੀ
ਇਸ ਵਾਸਤੇ ਵੀ ਅਸੀਂ ਅੱਜ ਤੁਹਾਡੇ ਜਰੀਏ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਇੱਥੋਂ ਦੇ ਐਮਐਲਏ ਤੋਂ ਮੰਗ ਕਰਦੇ ਵੀ ਤੁਰੰਤ ਸਾਡੀ ਇਹ ਸੜਕ ਹੈ ਜਿਹੜੀ ਉਹ ਬਣਾਈ ਜਾਵੇ, ਲੋਕਾਂ ਨੂੰ ਰਾਹਤ ਮਿਲੇ।
ਹਾਂਜੀ
ਜਿਹੜੇ ਬੱਚੇ ਨੇ ਸਾਡੇ ਪੜ੍ਹਨ ਤੋਂ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਉਹ ਵੀ ਨਹੀਂ ਜਾਂਦੇ ਹੈਗੇ। ਦੇਖੋ ਸਾਈਕਲ ਵਾਲਾ ਰਸਤਾ ਤਾਂ ਰਹੀ ਨਹੀਂ ਹੈਗਾ ਇਹ, ਕੁੜੀਆਂ ਜਾਂਦੀਆਂ ਨੇ ਵਿਚਾਰੀਆਂ ਬੱਚੀਆਂ ਪੜ੍ਹਨ ਇੱਥੇ ਸਰਕਾਰੀ ਹਾਈ ਸਕੂਲ ਹੈ ਦਫ਼ਤਰੀ ਵਾਲੇ।
ਹਾਂਜੀ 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 ਹਾਂਜੀ। ਅੱਜ ਤੋਂ ਪਹਿਲਾਂ ਤੁਸੀਂ ਐਮਐਲਏ ਨੂੰ ਕੋਈ ਸ਼ਿਕਾਇਤ ਕੀਤੀ ਹੈ, ਸੜਕ ਬਾਰੇ ਬੇਨਤੀ ਕੀਤੀ ਆ?
ਅਸੀਂ ਸੜਕ ਬਾਰੇ ਅਸੀਂ ਤਾਂ ਨਹੀਂ, ਉਹ ਆਪ ਹੀ ਖੁਦ ਆਏ ਨੇ।
ਅੱਛਾ ਜੀ।
ਪਹਿਲਾਂ ਉਰੇ ਐਮਪੀ ਦੇ ਵੋਟਾਂ ਵਕਤ ਆਏ ਨੇ, ਉਦੋਂ ਵੀ ਲੋਕਾਂ ਨੇ ਮੰਗ ਕਰੀ। ਮੈਂ ਤਾਂ ਵੈਸੇ ਹੈ ਨਹੀਂ, ਉਦੋਂ ਮੰਗ ਕਰੀ ਹੈ, ਪਹਿਲਾਂ ਵੀ ਆਉਂਦੇ ਜਾਂਦੇ ਰਹੇ ਨੇ।
ਅੱਛਾ ਜੀ।
ਹਾਂ ਪਤੀ ਆ ਉਹਨਾਂ ਨੂੰ, ਸਾਡੇ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਦੇ ਦਫ਼ਤਰ 'ਚ ਨਿੱਤ ਜਾਂਦੇ ਨੇ, ਨਿੱਤ ਉਹਨਾਂ ਨੂੰ ਦੱਸਦੀ ਹੋਣੇ ਵੀ ਸਾਡੇ ਇਹ ਹਾਲਾਤ ਹੋ ਰਹੇ ਨੇ ਪਿੰਡ ਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਠੀਕ। ਉਹ ਲੰਘੇ ਲੰਘੇ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।